ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲ ਰੱਖੀਆਂ ਨੇ ਕੈਂ ਬਿੱਲੋ ਚੜ੍ਹਤਾ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲ ਰੱਖੀਆਂ ਨੇ ਕੈਂ ਬਿੱਲੋ ਚੜ੍ਹਤਾ। ਲੋਕਾਂ ਦਾ ਕੀ ਢਿੱਡ ਦੁਖਦਾ, ਮਾਰਦੇ ਜੋ ਫੋਕੀਆਂ ਬੜ੍ਹਕਾਂ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲ ਰੱਖੀਆਂ ਨੇ ਕੈਂ ਬਿੱਲੋ ਚੜ੍ਹਤਾ। ਫੋਕਰੀਆਂ ਪਿੱਛੇ ਲੱਗ ਨਹੀਂ ਉਹ ਕਦੇ ਮਾਰ ਮੁੱਕਦਾ, ਹੋਇਆ ਫਿਰੇ ਫੈਨ ਮੁੰਡਾ ਤੇਰੀ ਕੈਮ ਲੁੱਕ ਦਾ। ਜੀਹਨੂੰ ਬੱਸ ਜ਼ਿੰਦਗੀ 'ਚ ਪਿਆਰ ਕਰੀਏ, ਰੱਖੀਆਂ ਨਾ ਹੋਣ ਵਿੱਚ ਸ਼ਰਤਾਂ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲ ਰੱਖੀਆਂ ਨੇ ਕੈਂ ਬਿੱਲੋ ਚੜ੍ਹਤਾ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ, ਨਾਲ ਰੱਖੀਆਂ ਨੇ ਕੈਂ ਬਿੱਲੋ ਚੜ੍ਹਤਾ। ਹਾਂਜੀ, ਜੇ ਤੁਹਾਨੂੰ Song ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਫੇਸਬੁੱਕ, YouTube, Instagram page ਨੂੰ ਕਰ ਲਿਓ ਫੋਲੋ। Thank you, ਦਿਲੋਂ ਲਵ you. ਆ ਗਿਆ ਨੀ ਉਹੀ ਤੇਰਾ Banawali ਵਾਲਾ।